ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। samrala ਦੇ ਮੈਰਿਜ ਪੈਲੇਸ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਸਟੇਜ ਤੇ ਡਾਂਸ ਕਰ ਰਹੀ ਲੜਕੀ ਦਾ ਕਿਸੇ ਗੱਲ ਨੂੰ ਲੈ ਕੇ ਵਿਆਹ ਵਿੱਚ ਆਏ ਕੁਝ ਲੜਕੀਆਂ ਨਾਲ ਟਕਰਾਅ ਹੋ ਜਾਂਦਾ ਹੈ, ਜਿਸ ਦੀ ਵੀਡੀਓ ਵੀ ਵਾਇਰਲ ਹੋਈ, ਜਿਸ ਤੋਂ ਬਾਅਦ ਡੀਐਸਪੀ samrala Tarlochan Singh ਨੇ ਤੁਰੰਤ ਐਕਸ਼ਨ ਲੈਂਦੇ ਹੋਏ ਤਿੰਨ ਅਣਪਛਾਤੇ ਵਿਅਕਤੀਆਂ ਸਮੇਤ ਚਾਰ ਤੇ ਦੋ ਸੌ ਚੁਰਾਨਵੇਂ, ਪੰਜ ਸੌ ਛੇ, ਪੰਜ ਸੌ ਨੌ ਆਈਪੀਸੀ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਹੈ।
ਕੱਲ੍ਹ ਸ਼ਾਮ ਦੇ ਟਾਈਮ ਗਿੱਲ ਪੈਲੇਸ ਸਮਰਾਲੇ ਸਾਡੇ ਇੱਕ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ, ਜਿਹਦੇ ਵਿੱਚ ਲੜਕੀਆਂ ਵੀ ਆਈਆਂ ਹੋਈਆਂ ਸਨ। ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵੱਲ ਗਲਾਸ ਵੀ ਸੁੱਟਿਆ ਗਿਆ। ਕੋਈ ਸ਼ਰਾਬੀ ਬੰਦੇ ਸੀ, ਜਿਨ੍ਹਾਂ ਵਿੱਚ ਜਗਰੂਪ ਸਿੰਘ ਤੇ ਉਹਦੇ ਦੋ ਤਿੰਨ ਨਾਮਲੂਮ ਸਾਥੀ ਸੀ। ਜਿਵੇਂ ਸਾਡੇ ਕੋਲ ਇਹਦੀ ਵੀਡੀਓ ਆਈ ਆ, ਕੰਪਲੇਂਟ ਆਈ ਆ, ਇਹਦੀ ਅਸੀਂ ਤਹਿਕੀਕਾਤ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ, ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁਲਜ਼ਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ, ਉਹਦੇ ਖਿਲਾਫ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌ ਆਈਪੀਸੀ ਤਹਿਤ samrala ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ।
ਇਹ ਕਿੱਥੇ ਦੇ ਰਹਿਣ ਵਾਲਾ ਜੀ? ਕੋਈ ਮੁਲਾਜ਼ਮ ਵਗੈਰਾ ਵੀ ਹੈ ਪੁਲਿਸ?
ਇਹ ਅਜੇ ਕਨਫਰਮ ਦਾ ਬਾਅਦ ਚ ਹੋਊਗਾ। ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਮੁਲਾਜ਼ਮ ਹੈ, ਅਨਾਨਵਾ ਪਿੰਡ ਦਾ ਪਿੱਛੋਂ ਰਹਿਣ ਵਾਲਾ ਹੈ।
ਕਿਹਨਾਂ ਤੇ ਪਰਚਾ ਦਰਜ ਕੀਤਾ ਜੀ? ਕੀ ਕੀ ਨਾਮ ਨੇ ਤੇ ਕਿਹੜੀਆਂ ਧਾਰਾਵਾਂ ਦਾ ਪਰਚਾ ਦਰਜ ਕੀਤਾ ਗਿਆ?
ਇਹ ਜਿਹੜਾ ਕੇਸ ਰਜਿਸਟਰਡ ਕੀਤਾ, ਜਗਰੂਪ ਸਿੰਘ, ਉਹਦੇ ਨਾਮਲੂਮ ਦੋ ਤਿੰਨ ਸਾਥੀ ਜਿਹੜੇ ਆ, ਉਹ ਦੌਰਾਨ ਤਫਤੀਸ਼ ਜਿਹੜਾ ਵੀਡੀਓ ਹੀ ਕਬਜ਼ੇ 'ਚ ਲੈ ਕੇ ਉਹਨਾਂ ਦਾ ਹੀ ਪਤਾ ਲਾ ਲਾਂਗੇ। ਇਹਨਾਂ ਦੇ ਖਿਲਾਫ ਜਿਹੜਾ ਪਰਚਾ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌ ਆਈਪੀਸੀ ਤਹਿਤ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ।
ਠੀਕ ਹੈ।
ਖਰੜ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸੈਕਟਰ ਛੱਬੀ ਸਨੀ ਇਨਕਲੇਵ ਮਾਰਗ ਤੇ ਸਵੇਰੇ ਸੱਤ ਤੇ ਦਸ ਵਜੇ ਨਾਕਾ ਲਗਾਇਆ ਗਿਆ ਸੀ, ਜਿਸ ਵਿੱਚ ਇੱਕ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰਕੇ ਤਿੰਨ ਨੌਜਵਾਨਾਂ ਨੂੰ ਚੋਰੀ ਦੇ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ ਗਿਆ। ਇਹਨਾਂ ਪਾਸੋਂ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ। ਪੁਲਿਸ ਮੁਤਾਬਿਕ ਇਹ ਬੰਗਾਲਾ ਬਸਤੀ ਦੇ ਰਹਿਣ ਵਾਲੇ ਹਨ ਤੇ ਇਸ ਗਿਰੋਹ ਦਾ ਇੱਕ ਹੋਰ ਸ਼ਖਸ ਫਰਾਰ ਹੈ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਖੁਲਾਸੇ ਹੋਣ ਦੀ ਆਸ ਹੈ।
ਸਰ, ਜਿਹੜੇ ਅੱਜ ਇੱਕ ਚੋਰ ਕਾਬੂ ਕਰੇ, ਇਹਨਾਂ ਬਾਰੇ ਜਾਣਕਾਰੀ ਦਿਓਗੇ?
ਇਹ ਅੱਜ ਸਾਡੀ ਪੁਲਿਸ ਪਾਰਟੀ ਨੇ ਮਾਰਨਿੰਗ ਨਾਕਾ ਲਾਇਆ ਹੋਇਆ ਸੀਗਾ ਰਿਗਾਰਡਿੰਗ ਇਲੈਕਸ਼ਨ। ਉਹਦੇ ਤਹਿਤ ਹੀ ਇਹਨਾਂ ਨੂੰ ਕੋਈ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਮਿਲੀ ਸੀਗੀ ਤੇ ਏਐਸਆਈ ਜਤਿੰਦਰ ਸਿੰਘ ਨਾਕੇ 'ਤੇ ਸੀਗੇ ਪੁਲਿਸ ਪਾਰਟੀ ਨਾਲ, ਤੇ ਉੱਥੇ ਤਿੰਨ ਲੜਕੇ ਸੀਗੇ, ਇਹਨਾਂ ਨੂੰ ਕਾਬੂ ਕੀਤਾ ਸੀਗਾ ਦੋ ਮੋਟਰਸਾਈਕਲਸ ਤੇ।
ਤੇ ਟੋਟਲ ਕਿੰਨੇ ਮੋਟਰਸਾਈਕਲ?
ਅਹ ਫਿਰ ਇਹਨਾਂ ਦੀ ਪੁੱਛਗਿੱਛ ਤੇ ਦੋ ਫਿਰ ਆਹ ਹੋਰ ਮੋਟਰਸਾਈਕਲ ਬਰਾਮਦ ਕੀਤੇ ਸੀ। ਟੋਟਲ ਚਾਰ ਬਾਈਕ ਨੇ ਅ, ਦੋ ਐਕਟਿਵਾ ਐਂਡ ਦੋ ਮੋਟਰਸਾਈਕਲ ਨੇ।
ਕਿੱਥੋਂ ਦੇ ਰਹਿਣ ਵਾਲੇ ਬੰਦੇ ਜੀ?
ਇਹ ਸਾਰੇ ਬੰਗਾਲਾ ਬਸਤੀ ਮੁੰਡੀ ਖਰੜ ਦੇ ਰਹਿਣ ਵਾਲੇ ਆ, ਜੁਵਨਾਈਲ ਨੇ ਤਿੰਨੇ ਲੜਕੇ, ਔਰ ਜਿਹੜਾ ਇੱਕ ਇਹਨਾਂ ਦਾ ਮੇਨ ਲੜਕਾ ਆ ਉਹ ਹਾਲੇ ਅ, ਗ੍ਰਿਫਤ 'ਚ ਨਹੀਂ ਆਇਆ, ਜਲਦੀ ਉਹਨੂੰ ਵੀ ਪਕੜਿਆ ਜਾਏਗਾ।
ਇਹ ਫਿਰ ਭੇਜਤੇ ਜੀ ਉੱਥੇ?
ਹਾਂ, ਉਹ ਜੋ ਵੀ ਪ੍ਰੋਟੋਕਾਲ ਹੈ ਉਹਦੇ ਅਕੋਰਡਿੰਗ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ।
ਟੋਟਲ ਚਾਰ ਮਤਲਬ ਮੋਟਰਸਾਈਕਲ ਅਤੇ ਵਿੱਚ ਐਕਟੀਵਾ
ਹਾਂ ਹਾਂ, ਟੋਟਲ ਚਾਰ ਬਾਈਕ ਨੇ।
ਚਾਰ, ਕੁਛ ਹੋਰ ਵੀ ਬਰਾਮਦ ਹੋਇਆ ਜੀ?
ਫਰਦਰ ਉਹ ਹੁਣ ਜਿਹੜਾ ਇੱਕ ਬੰਦਾ ਰਹਿੰਦਾ ਇਹਨਾਂ ਦਾ ਮੇਨ ਹੈ, ਉਹਨੂੰ ਪਕੜਦੇ ਆ।
ਆਮ ਆਦਮੀ ਪਾਰਟੀ ਵੱਲੋਂ ਅਤੇ ਇੰਡੀਆ ਗੱਠਜੋੜ ਦੀਆਂ ਹੋਰ ਸਹਿਯੋਗੀ ਪਾਰਟੀਆਂ ਦੇ ਨਾਲ ਮਿਲ ਕੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕੱਲ੍ਹ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਅੰਦਰ ਆਮ ਆਦਮੀ ਪਾਰਟੀ ਦੇ ਵਰਕਰ, ਵਿਧਾਇਕ ਅਤੇ ਹੋਰ ਆਗੂ ਹਿੱਸਾ ਲੈਣਗੇ ਅਤੇ ਭਾਜਪਾ ਦੇ ਖਿਲਾਫ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਗੇ। ਇਸ ਤੋਂ ਇਲਾਵਾ ਕਾਂਗਰਸ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਵੇਗੀ।
ਸਾਰੇ ਪੰਜਾਬ ਦੇ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਅਸੀਂ ਸਾਰੇ ਜਾ ਰਹੇ ਹਾਂ। ਕੱਲ੍ਹ ਰਾਮਲੀਲਾ ਗਰਾਊਂਡ ਗਿਆਰਾਂ ਵਜੇ ਪਹੁੰਚਾਂਗੇ, ਸਾਢੇ ਦਸ ਗਿਆਰਾਂ ਵਜੇ। ਔਰ ਜੋ ਇਹ ਮੋਦੀ ਸਰਕਾਰ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ ਔਰ ਆਲ ਜਿੰਨੀਆਂ ਵੀ ਨੈ- ਸਾਡੀਆਂ ਨੈਸ਼ਨਲ ਪਾਰਟੀ, ਜਿਹੜੇ ਸਾਡਾ ਇੰਡੀਆ ਦਾ ਅਲਾਇੰਸ ਹੈਗਾ, ਸਾਰੀਆਂ ਮਾਨਯੋਗ ਪਾਰਟੀਆਂ ਆ ਰਹੀਆਂ ਨੇ। ਅਸੀਂ ਰਲ ਕੇ ਉੱਥੇ ਇੱਕ ਵੱਡਾ ਜਨ ਸਮੂਹ ਦਾ ਇਕੱਠ ਹੋਣਾ ਹੈ, ਰੋਸ ਰੈਲੀ ਹੋਣੀ ਹੈਗੀ ਆ, ਜਿਹਦੇ ਵਿੱਚ ਜਿਸ ਤਰੀਕੇ ਨਾਲ ਮੋਦੀ ਸਰਕਾਰ ਧੱਕੇਸ਼ਾਹੀ ਕਰਦੀ ਹੈ, ਈ ਡੀ ਨੂੰ ਜਾਂ ਸੀ ਬੀ ਆਈ ਨੂੰ, ਆਪਣੀਆਂ ਏਜੰਸੀਆਂ ਦੀ ਦੁਰਵਰਤੋਂ ਕਰ ਰਹੇ ਨੇ ਲੋਕ ਇਹ, ਅਤੇ ਉਹਨੂੰ ਰੋਕਣ ਵਾਸਤੇ ਔਰ ਹਿੰਦੁਸਤਾਨੀਆਂ ਦੇ, ਸਾਡੇ ਲੋਕਾਂ ਦੇ ਅੱਖਾਂ ਖੋਲ੍ਹਣ ਵਾਸਤੇ, ਜਿਨ੍ਹਾਂ ਦੇ ਉੱਤੇ ਕਈਆਂ ਨੂੰ ਮਿਸ ਕੀਤਾ ਹੋਇਆ, ਮਤਲਬ ਹਿਪਨੋਟਾਈਜ਼ ਟਾਈਪ, ਉਹ ਦੱਸਣ ਵਾਸਤੇ ਵੀ ਕਿਸ ਤਰੀਕੇ ਨਾਲ ਇਹ ਮੋਦੀ ਸਰਕਾਰ ਧੱਕਾ ਕਰ ਰਹੀ ਹੈ, ਉਹ ਉੱਥੇ ਅਸੀਂ ਉਹ ਇੱਕ ਮਹਾਂ ਰੈਲੀ ਹੋਣ ਜਾ ਰਹੀ ਹੈਗੀ ਕੱਲ੍ਹ।
ਸਰ, ਹੋਰ ਪਾਰਟੀਆਂ ਵੀ ਹਿੱਸਾ ਲੈ ਰਹੀਆਂ ਨਾਲ ਜਿਹੜੀ ਸਾਰੀ ਭਾਈਵਾਲ?
ਹਾਂ, ਸਾਰੀਆਂ ਆ ਰਹੀਆਂ ਨੇ, ਸਾਰੀਆਂ। ਕਾਂਗਰਸ ਵੀ ਆ ਰਹੀ ਆ, ਆਮ ਆਦਮੀ ਪਾਰਟੀ ਵੀ ਆ ਰਹੀ ਆ, ਮਮਤਾ ਜੀ ਵੀ ਆ ਰਹੀ ਆ, ਫਿਰ ਉਹ ਸ਼ਿਵ ਸੈਨਾ ਵਾਲੇ ਵੀ ਆ ਰਹੇ, ਵਾਹਵਾ ਸਾਰੇ ਆ ਰਹੇ ਨੇ।
ਦਿੱਲੀ ਦੇ ਟਰਾਂਸਪੋਰਟ ਮੰਤਰੀ ਨੂੰ ਵੀ ਈਡੀ ਵੱਲੋਂ ਜਿਹੜਾ ਵਾ ਇੱਕ ਸਮਨ ਭੇਜਿਆ ਗਿਆ ਵਾ।
ਉਹੀ ਹੈ ਨਾ, ਇਸੇ ਲਈ ਤਾਂ ਜਾ ਰਹੇ ਹਾਂ ਕੱਲ੍ਹ ਅਸੀਂ। ਜਿਹੜਾ ਰੋਜ਼ ਹੀ ਇਹ ਨਵਾਂ ਹੈ ਲਵ ਲੈਟਰ ਕਿਸੇ ਨਾ ਕਿਸੇ ਨੂੰ ਭੇਜ ਦਿੰਦੇ ਨੇ, ਬੁਲਾਉਂਦੇ ਨੇ, ਬੁਲਾ ਕੇ ਪਹਿਲਾਂ ਪੈਸੇ ਦੀ ਆਫਰ ਕਰਦੇ ਆ ਅਤੇ ਫਿਰ ਮੁੜ ਕੇ ਜੇ ਨਹੀਂ ਮੰਨਦੇ ਤਾਂ ਫਿਰ ਇਹਨਾਂ ਨੂੰ ਦੂਜੇ ਪਾਸੇ, ਜਿਹੜੇ ਨਹੀਂ ਲੈਂਦੇ ਤਾਂ ਉਹਨਾਂ ਨੂੰ ਝੂਠੇ ਕੇਸਾਂ ਫਸਾ ਕੇ, ਈ ਡੀ ਦੇ ਚੱਕਰਾਂ 'ਚ ਪਾ ਕੇ ਇਹ ਜੇਲ੍ਹਾਂ 'ਚ ਭੇਜਦੇ ਨੇ।
ਐਮਐਲਏ ਸਾਹਿਬ, ਲਗਾਤਾਰ ਇਲਜ਼ਾਮ ਵੀ ਲੱਗ ਰਹੇ ਨੇ ਕਿ ਆਪਰੇਸ਼ਨ ਲੋਟਸ ਦੇ ਤਹਿਤ ਐਮਐਲਏ ਤੱਕ ਪਹੁੰਚ ਕੀਤੀ ਜਾ ਰਹੀ ਹੈ, ਫੋਨ ਕੀਤੇ ਜਾ ਰਹੇ ਆ, ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਲੁਧਿਆਣੇ ਤੋਂ ਵੀ ਇੱਕ ਐਮਐਲਏ ਨੂੰ ਆਈ ਹੈ, ਤਾਂ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਜਾਂ ਮੈਸੇਜ ਕੋਈ ਇਸ ਤਰ੍ਹਾਂ ਦਾ ਆਇਆ ਫਿਲਹਾਲ?
ਨਹੀਂ ਨਹੀਂ, ਸਾਨੂੰ ਨਹੀਂ ਆਇਆ ਅਤੇ ਨਾ ਹੀ ਉਹਨਾਂ ਦੀ ਜ਼ਰੂਰਤ ਆ ਵੀ, ਨਾ ਤਾਂ ਕਿਉਂਕਿ ਵਿਕਾਊ ਮਾਲ ਆ, ਨਾ ਅਸੀਂ ਵਿਕਣ ਵਾਲੇ ਹਾਂ, ਨਾ ਝੁਕਣ ਵਾਲੇ, ਨਾ ਡਰਨ ਵਾਲੇ ਹਾਂ। ਇਸ ਕਰਕੇ ਅਸੀਂ ਪਾਰਟੀ ਦੇ ਸੱਚੇ ਸਿਪਾਹੀ ਹੈਗੇ, ਪਾਰਟੀ ਦੇ ਨਾਲ ਖੜ੍ਹੇ ਹਾਂ। ਜਦੋਂ ਤੱਕ ਸਾਡੇ ਕੇਜਰੀਵਾਲ ਸਾਹਿਬ ਦੀ ਇਹ, ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਅਸੀਂ ਪੂਰੀ ਲੜਾਈ ਲੜਾਂਗੇ ਔਰ ਜਿੱਥੇ ਤੱਕ ਵੀ ਜੇ ਸਾਨੂੰ ਜੇਲ੍ਹਾਂ 'ਚ ਵੀ ਜਾਣਾ ਪਿਆ, ਕੁਛ ਵੀ ਕਰਨਾ ਪਿਆ, ਅਸੀਂ ਉਹ ਉਸ ਹੱਦ ਤੱਕ ਵੀ ਜਾਣ ਨੂੰ ਤਿਆਰ ਬੈਠੇ।
ਲੁਧਿਆਣਾ ਟਿੱਬਾ ਰੋਡ ਉੱਪਰ ਬੱਸ ਨਾਲ ਐਕਸੀਡੈਂਟ ਹੋ ਜਾਣ ਕਾਰਨ ਵੱਡਾ ਜਾਮ ਲੱਗ ਜਾਂਦਾ ਹੈ, ਜਿੱਥੇ ਮੌਕੇ ਤੇ ਪਹੁੰਚ ਪੁਲਿਸ ਵੱਲੋਂ ਜਾਮ ਖਲਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਇੱਕ ਬੱਸ ਨੂੰ ਭਾਗਪੁਰ ਤੋਂ ਟੋਚਨ ਪਾ ਕੇ ਦੂਸਰੀ ਬੱਸ ਨਾਲ ਲਿਆਂਦਾ ਜਾ ਰਿਹਾ ਸੀ ਕਿ ਅਚਾਨਕ ਹੁੱਕ ਟੁੱਟ ਗਈ ਤੇ ਬੱਸ ਢਲਾਣ ਤੋਂ ਵਾਪਸ ਮੁੜ ਗਈ, ਜਿਸ ਦੇ ਨਾਲ ਇੱਕ ਛੋਟਾ ਹਾਥੀ ਨਾਲ ਹਾਦਸਾ ਵਾਪਰ ਗਿਆ ਤੇ ਛੋਟਾ ਹਾਥੀ ਪਿੱਛੇ ਮੋੜਨ ਦੇ ਨਾਲ ਇੱਕ ਮੋਟਰਸਾਈਕਲ ਛੋਟੇ ਹਾਥੀ ਦੇ ਪਿੱਛੇ ਫਸ ਗਿਆ।
ਹੋ ਸਕਦਾ ਸਿਰ 'ਚ ਵੀ ਸੱਟ ਲੱਗੀ ਹੋਵੇ ਇੱਕ ਦੇ। ਗਲਤੀ ਆ ਦੇਖੋ ਜੀ, ਇਹਨਾਂ ਦਾ ਟੋਚਨ ਖੁੱਲਿਆ ਵਾ, ਇਹ ਪੰਜਾਬ ਰੋਡਵੇਜ਼ ਦੀ ਗਲਤੀ ਆ। ਆਹ ਦੇਖੋ, ਆ ਟੁੱਟ ਗਿਆ, ਆ ਹੁੱਕ ਦੇ ਕਿੰਨੇ ਟਾਂਕੇ ਲੱਗੇ ਹੋਏ ਆ। ਇਹ ਬਿਲਕੁਲ ਧਾਰ ਨਾਲ ਨਵੀਂ ਲਾਉਣੀ ਚਾਹੀਦੀ ਸੀ। ਆਹ ਦੇਖੋ ਕੀ ਹਾਲ ਇਹਦਾ। ਆ ਤੁਸੀਂ ਕੈਮਰਾ ਮਾਰ ਕੇ ਦੇਖੋ ਇਹਨਾਂ ਦੇ ਹਾਲਾਤ ਕੀ ਨੇ। ਆ ਰਿਹਾ ਸੀ, ਦੇਖਿਆ ਬੱਸ ਬੱਸ ਦਾ ਦੋ ਰੋਡ ਵੇ ਦੀ, ਪੰਜਾਬ ਰੋਡ ਦੀਆਂ ਬੱਸਾਂ ਸੀ, ਇਹਦਾ ਟੋਚਨ ਖੁੱਲ ਗਿਆ ਵਾ। ਉਹ ਪਿੱਛੇ ਜਾ ਕੇ ਉਹ ਛੋਟੇ ਹਾਥੀ 'ਚ ਵੱਜੀ ਆ, ਛੋਟਾ ਹਾਥੀ ਜਾ ਕੇ ਇੱਕ ਮੋਟਰਸਾਈਕਲ 'ਚ ਵੱਜਿਆ ਵਾ। ਦੋਨਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ ਵਿੱਚ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਤਕਰੀਬਨ ਕਾਫੀ ਸੱਟਾਂ ਲੱਗੀਆਂ ਨੇ ਉਹਨਾਂ ਦੇ, ਕਾਫੀ ਸੱਟਾਂ ਲੱਗੀਆਂ। ਹਾਂਜੀ, ਇਹ ਸਾਡੇ ਤਲਵਾਰ ਸਾਹਿਬ ਨੇ, ਉਹਨਾਂ ਦਾ ਦਫ਼ਤਰ ਹੈ ਇਹ। ਇਹ ਟਿੱਬਾ ਰੋਡ ਏਰੀਆ ਪੈਂਦਾ, ਉੱਥੇ ਇਹ ਹਾਦਸਾ ਹੋਇਆ।
ਅੱਛਾ, ਬਚਾਅ ਹੋ ਗਿਆ ਵੈਸੇ ਜਾਨਾਂ ਜਾਨ?
ਜਾਨੋਂ ਬਚਾਅ ਵਾ, ਵੈਸੇ ਸੱਟਾਂ ਕਾਫੀ ਨੇ, ਇੰਜਰਡ ਨੇ।
ਅੱਛਾ, ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ?
ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਉਹਨਾਂ ਨੇ ਜਾਮ ਖਲਵਾ ਦਿੱਤਾ ਵਾ। ਮਤਲਬ ਕਾਫੀ ਬਚਾਅ ਹੋ ਗਿਆ, ਜਾਨ ਜਾਨਾਂ ਦਾ ਬਚਾਅ ਹੋ ਗਿਆ। ਤਕਰੀਬਨ ਦੋ ਬੰਦੇ ਇੰਜਰਡ ਆ ਜੀ।
ਉਹ ਗੱਲ ਕੀ ਕੀ ਗੱਲਬਾਤ ਹੋਈ?
ਕਿਆ ਕਿਆ ਦੱਸੇ
ਹੋਇਆ ਕੀ ਹੈ?
ਉਹ ਬਾਈ ਦੱਸ ਦਿੰਦਾ ਯਾਰ, ਤੂੰ ਦੱਸ ਦਿੰਦਾ ਬਾਈ, ਦੱਸ।
ਗੱਡੀ ਚਲਾ ਰਿਹਾ ਆਹ ਪਿੱਛੇ ਗੱਡੀ ਆ, ਟੋਜਨ ਜਿਹੜਾ ਦਿੱਤਾ, ਟੋਜਨ ਟੁੱਟ ਗਿਆ, ਟੋਜਨ ਟੁੱਟ ਕੇ ਗੱਡੀ ਪਿੱਛੇ ਰੁੜ ਗਈ ਆ।
ਅੱਛਾ ਜੀ। ਅੱਛਾ ਜੀ, ਅੱਛਾ ਜੀ।
ਪਿੱਛੇ ਰੁੜ ਗਏ, ਹੁਣ ਸਾਨੂੰ ਨਹੀਂ ਪਤਾ ਵੀ ਪਿੱਛੇ ਗੱਡੀ ਆ ਰਹੀ ਸੀ।
ਕਿੱਥੇ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਬਾਈ ਜੀ?
ਇਹਨੂੰ ਲੈ ਕੇ ਆਏ ਸੀ, ਭੋਗਪੁਰ ਤੇ ਲੈ ਕੇ ਆਏ ਆ। ਹਾਂ ਹਾਂ, ਗੱਡੀ ਖਰਾਬ ਹੋਈ ਹੋਈ ਆ, ਉਹ ਪਰਸੋਂ ਦੀ ਖਰਾਬ ਖੜੀ ਸੀ ਉੱਥੇ।
ਭੋਗਪੁਰ ਤੋਂ ਲੈ ਕੇ ਆਏ। ਗੱਡੀ ਖਰਾਬ ਸੀਗੀ? ਅੱਛਾ, ਤੁਸੀਂ ਉੱਥੋਂ ਟੋਚਨ ਪਾ ਕੇ ਲੈ ਕੇ ਆ ਰਹੇ ਸੀ, ਅਚਾਨਕ ਟੁੱਟ ਗਿਆ?
ਟੋਜਨ ਪਾ ਕੇ ਲੈ ਕੇ ਆਏ, ਅਚਾਨਕ ਟੁੱਟ ਗਿਆ ਮੂਹਰੇ ਦਾ ਉਹ ਪਿਆ ਜੀ, ਦੇਖ ਲਓ ਤੁਸੀਂ, ਫੋਟੋ ਖਿੱਚ ਲਓ ਟੁੱਟੇ।
ਉੱਦਾਂ ਬਚਾਅ ਹੋ ਗਿਆ?
ਉੱਦਾਂ ਬਚਾਅ ਹੋ ਗਿਆ, ਉਹ ਗੱਡੀ ਦੇ ਪਿੱਛੇ
ਪਿੱਛੇ ਟੈਂਪੂ ਚੱਲਦੀ ਮਾੜੀ।
ਮੂਹਰੇ ਗੱਡੀ ਥੋੜ੍ਹੀ ਫੁੱਟ ਗਈ ਜਿਹੜੀ ਪਿੱਛੇ ਵਾਲੀ ਆ, ਪਰ ਜਾਨੀ ਬਚਾਅ ਹੋ ਗਿਆ, ਟੋਜਨ ਟੁੱਟਣ ਕਰਕੇ ਹੋ ਗਿਆ ਇਹ।
ਉਹਨਾਂ ਨਾਲ ਗੱਲਬਾਤ ਕੋਈ?
ਟੋਜਨ ਮੈਂ ਤਾਂ ਜਾਨੂੰ ਗੱਡੀ ਖੜਾ ਗਿਆ, ਜਾਨੂੰ ਮੈਨੂੰ ਮਿਲਿਆ ਹੀ ਨਹੀਂ ਕੋਈ ਉੱਥੇ ਬੰਦਾ, ਉਹ ਬੰਦੇ ਬਚ ਗਏ ਨੇ।
ਅੱਛਾ ਅੱਛਾ, ਉਹ ਬਚ ਗਏ।
ਭਾਈ ਸਾਡੇ ਆਉਣ ਤੋਂ ਪਹਿਲੇ ਹੀ ਮੋਟਰਸਾਈਕਲ ਵਿੱਚ ਫਸਿਆ ਜੀ, ਗੁੱਲੇ ਇਹਦਾ ਗੁੱਲੇ ਟੁੱਟ ਗਿਆ, ਜਿਹਦੇ ਕਰਕੇ ਬੱਸ ਰੁਕ ਗਈ ਆ।
ਅੱਛਾ ਜੀ।
ਤੇ ਪਿੱਛੇ ਉਹਦੇ ਗੱਡੀ ਵੱਜੀ ਆਣ ਕੇ ਵਿੱਚ ਮੋਟਰਸਾਈਕਲ ਫਸ ਗਿਆ ਜੀ। ਬੰਦੇ ਨਹੀਂ, ਬਚਾ ਬਚਾ ਹੀ ਆ ਜੀ।
ਅੱਛਾ, ਕੋਈ ਬੰਦੇ ਦਾ ਮੌਤ ਕੋਈ ਬਚਾਅ ਵਾ? ਬੰਦੇ ਹਸਪਤਾਲ ਭੇਜਦੇ?
ਨਹੀਂ, ਬਚਾ ਹੀ ਆ ਜੀ, ਹਸਪੀਟਲ ਜਾਣ ਦੀ ਲੋੜ ਨਹੀਂ ਪਈ, ਠੀਕ ਹੈ ਬਿਲਕੁਲ ਮੁੰਡੇ।
ਅੱਛਾ, ਬੱਸਾਂ ਵਾਲੇ ਕਿੱਥੇ ਨੇ ਬੱਸਾਂ ਵਾਲੇ?
ਉਹ ਖੜਾ ਜੀ, ਪੀਲੀ ਪੀਲੀ ਬੱਸ ਵਾਲਾ ਜੀ, ਇੱਕ ਉਹ ਖੜਾ, ਇੱਕ ਉਹ ਖੜਾ।
ਥਾਣਾ ਬਲਾਚੌਰ ਦੇ ਅਧੀਨ ਪੈਂਦੇ ਪਿੰਡ ਬੀਰੋਵਾਲ ਦੇ ਨੇੜੇ ਐਚ ਆਰ ਢਾਬੇ ਤੇ ਬੀਤੀ ਰਾਤ ਇੱਕ ਭਿਆਨਕ ਐਕਸੀਡੈਂਟ ਮੋਟਰਸਾਈਕਲ ਤੇ ਸਕੂਟਰੀ ਵਿਚਕਾਰ ਟੱਕਰ ਹੋ ਗਈ ਤੇ ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਸਕੂਟੀ ਸਵਾਰ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਮੇਰਾ ਬੇਟਾ ਵਰਿੰਦਰ ਕੁਮਾਰ ਉਮਰ ਤੇਤੀ ਸਾਲਾਂ ਪੁੱਤਰ ਦੁਰਗਾ ਦਾਸ ਵਾਸੀ ਮਿਹਰਬਾਨ ਬਸਤੀ ਜੋਧੇਵਾਲ ਵਾਸੀ ਲੁਧਿਆਣਾ ਵਿਖੇ ਕੈਮੀਕਲ ਸਟੋਰ ਵਿਖੇ ਕੰਮ ਕਰਦਾ ਸੀ ਤੇ ਘਰ ਦਾ ਸਾਰਾ ਖਰਚਾ ਵਰਿੰਦਰ ਕੁਮਾਰ ਦੀ ਕਮਾਈ ਨਾਲ ਹੀ ਚੱਲਦਾ ਸੀ।
ਸਰ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਮਿਤੀ ਤੀਹ ਤਿੰਨ ਨੂੰ ਇਤਲਾਹ ਮਿਲੀ ਸੀ ਥਾਣੇ ਵੀ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ ਜੀ
ਏਐਸਆਈ ਰਿਸ਼ਪਾਲ ਸਿੰਘ ਮੌਕੇ 'ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਉਹ ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ 'ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾਤੀ ਸੀ ਸਿਵਲ ਹਸਪਤਾਲ ਬਲਾਚੌਰ।
ਜੀ ਜੀ
ਅਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ, ਅਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ
ਜਿਹੜਾ ਅਕਿਊਜ਼ਡ ਹੈਗਾ ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ, ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ, ਆਉਣ 'ਤੇ ਜਿਹੜੀ ਵੀ ਗੱਲ ਹੋਈ ਸਾਹਮਣੇ ਦੱਸਾਂਗੇ।
ਜੀ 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 sir. Sir F R I launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ, ਹਾਂਜੀ,
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈ ਪੀ ਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ।
ਜੀ ਜੀ।
ਖਬਰ ਹੁਸ਼ਿਆਰਪੁਰ ਦੇ ਚੱਬੇਵਾਲ ਥਾਣਾ ਅਧੀਨ ਪੈਂਦੇ ਪਿੰਡ ਲੈਲੀ ਕਲਾਂ ਦੀ ਹੈ, ਜਿੱਥੇ ਬੀਤੀ ਰਾਤ ਪਿੰਡ ਦੇ ਇੱਕ ਨੌਜਵਾਨ ਨੇ ਘਰ ਦੇ ਨੇੜੇ ਰਹਿੰਦੇ ਇੱਕ ਬਜ਼ੁਰਗ ਗੁਆਂਢੀ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਤੇ ਤੇ ਇਸ ਪਿੰਡ ਨੂੰ ਲੈਲੀ ਗੋਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਸ ਦੀ ਉਮਰ ਦੱਸੀ ਜਾ ਰਹੀ ਹੈ ਲਗਭਗ ਸੱਠ ਸਾਲ ਦੀ। ਘਟਨਾ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਾਤਲ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਕਿਹੜਾ ਪਿੰਡ ਹੈ ਜੀ?
ਲਹਿੜੀ ਕਲਾਂ।
ਠੀਕ ਹੈ ਜੀ। ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਇੱਕ ਤੁਹਾਡੇ ਬ੍ਰਦਰ ਦੇ?
ਆਹ ਹਾਂ ਇਹ ਕ- ਕੰਧ ਦਾ ਦ- ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਜਾ ਦੇਖੋ, ਤਾਂ ਉਹ ਉਸਲੇ ਖਤਮ ਹੋਇਆ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਦੋ- ਡੇਢ ਡੇਢ ਗੱਲਾਂ ਬਾਤਾਂ ਕਰਦੇ ਹਨ, ਰੋਜ਼ ਹੀ ਕ- ਕਰਦੇ ਸੀਗੇ।
ਜੀ। ਠੀਕ ਹੈ ਜੀ।
ਬਸ ਉਹ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ, ਇਹ ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾ- ਮਾਰੀਆਂ ਕ- ਪਹਿਲਾਂ ਦਾਤ ਸੀਗਾ ਜੀ।
ਠੀਕ ਹੈ। ਕੀ ਮਾਰਿਆ, ਕੀ ਕੁਛ ਪਤਾ ਲੱਗਾ? ਹੂੰ ਹੂੰ ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮ- ਮ- ਮਗਰ ਸੀਗਾ, ਦ- ਦੋ ਤਿੰਨ ਇੱਥੇ ਸੀ।
ਨਹੀਂ।
ਕੀ ਰੌਲਾ ਕੀ ਸੀਗਾ ਜੀ?
ਉਹ ਕਾਂ- ਅ, ਕ- ਕ- ਕਾਰਨ ਉਹ ਡੇਕ ਡੇਕਾਂ ਦਾ ਸੀ ਵੀ ਕੰਧ ਦਾ ਵੀ ਮ- ਦੂਜਾ ਹੋਰ ਕਾਰਨ ਸਾਡੇ ਕੋਈ ਵੰਡ ਵਡਾਈਆਂ ਨਹੀਂ ਸੀ, ਕੋਈ ਦੂਜੀ ਨਹੀਂ ਸੀ।
ਕੀ ਕਾਰਨ ਕਾਰਨ ਕੀ ਬਣਿਆ ਮੇਨ? ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ ਜੀ?
ਇਹ ਵੀ ਲਹਿੜੀ ਕਲਾਂ ਦਾ ਹੀ ਆ।
ਫੜ ਲਿਆ ਪੁਲਿਸ ਨੇ ਜੀ?
ਹਾਂ, ਫੜਿਆ ਆ।
ਇਹ ਗੁਆਂਢੀ ਹੈ ਜੀ ਇਹ ਵੀ?
ਆਹੋ, ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
ਤੀਹ ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉੱਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ,
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈ ਲੈਣਾ ਅਸੀਂ ਤਾਂ ਕਿਹੜਾ ਦੂ- ਦੂ- ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਹੈ?
ਕੋਈ ਨਹੀਂ।
ਬਹਿਓ ਨਹੀਂ ਸੀਗੇ ਉਹ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਨਾ- ਨਾ- ਨਾ ਦੂਜਾ ਆ।
ਨਾਮ ਕਿਆ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
ਸਤਾਹਠ ਅਠਾਹਠ ਪੈਂਹਠ ਹੋਊਗੀ ਜੀ।
ਠੀਕ ਹੈ ਜੀ।
ਇੱਕ ਲਾਲੀ ਪਿੰਡ ਤੋਂ ਮੈਂ ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ, ਤੇ ਉਹਦੇ ਵਿੱਚ ਅਸੀਂ ਅਹ, ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਅਹ, ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਤੇ ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਅਹ, ਨਾਂ ਦੇ, ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਅਹ, ਪੁੱਛਗਿੱਛ ਲਈ ਲਿਆਂਦਾ। ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਅਹ, ਇਹਦੇ ਵਿੱਚ ਦੱਸ ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ? ਮੁੜ ਵੀ
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਵਾਰ ਕੀਤੇ?
ਇਹ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਲਾਚੌਰ ਵਿਖੇ ਡਾਕਟਰ ਮੁਕੇਸ਼ ਕੁਮਾਰ ਐਸਪੀਡੀ ਨਵਾਂਸ਼ਹਿਰ ਅਤੇ ਸ਼ਾਮ ਸੁੰਦਰ ਡੀਐਸਪੀ ਬਲਾਚੌਰ ਦੀ ਅਗਵਾਈ ਹੇਠ ਸਮੁੱਚੀ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਚੋਣਾਂ ਸੰਬੰਧੀ ਪਿਛਲੇ ਕਈ ਦਿਨਾਂ ਤੋਂ ਸਮੁੱਚੇ ਦੇਸ਼ ਅੰਦਰ ਜਾਬਤਾ ਲੱਗ ਚੁੱਕਿਆ ਹੈ, ਜਿਸ ਨੂੰ ਕਾਮਯਾਬ ਕਰਨ ਲਈ ਪੁਲਿਸ ਫੋਰਸ ਪੂਰੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਅੱਜ ਅਮ, ਮਾਨਯੋਗ ਐਸਐਸਪੀ ਐਸਬੀਐਸ ਨਗਰ, ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਦੇ ਵਿੱਚ ਕੱਢਿਆ ਜਾ ਰਿਹਾ। ਤਾਂ ਮੇਰੀ ਡੀਐਸਪੀ ਬਲਾਚੌਰ ਐਂਡ ਸਾਡੇ ਡੀਐਸਪੀ ਜਿਹੜੇ ਕ੍ਰਾਈਮ ਅਗੇਂਸਟ ਨਸ਼ਿਆਂ ਵਿਰੁੱਧ ਐਨਡੀਪੀਐਸ ਜਿਹੜੇ ਅ, ਹੈਗੇ ਆ ਡੀਐਸਪੀ, ਤੇ ਨਾਲ ਇੱਥੇ ਦੇ ਸਾਰੇ ਐਸਐਚਓਜ਼ ਇਸ ਸਬ ਡਿਵੀਜ਼ਨ ਦੇ, ਨਾਲ ਇਹਨਾਂ ਦੀ ਫੋਰਸ, ਇਹ ਸਾਰਿਆਂ ਨੂੰ ਲੈ ਕੇ ਅੱਜ ਅਪਸ- ਅਸੀਂ ਬਲਾਚੌਰ ਸਬ ਡਿਵੀਜ਼ਨ ਦੇ ਵੱਖ-ਵੱਖ ਏਰੀਏ ਦੇ ਵਿੱਚ ਫਲੈਗ ਮਾਰਚ ਕੱਢਾਂਗੇ। ਬੇਸਿਕ ਮੰਤਵ ਫਲੈਗ ਮਾਰਚ ਦਾ ਅ, ਜਿਹੜਾ ਹੈ ਕਿ ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਲੱਗਿਆ ਹੋਇਆ, ਤੇ ਕੋਡ ਆਫ ਕੰਡਕਟ ਦੇ ਦੌਰਾਨ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਮਤਲਬ ਕਿ ਪਬਲਿਕ ਜਿਹੜੀ ਹੈਗੀ ਹੈ ਅ ਬਿਨਾਂ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫਰੈਂਚਾਈਜ਼ ਕਰਨ, ਇਹਦੇ ਵਾਸਤੇ ਜਿਹੜਾ ਹੈਗਾ ਪਬਲਿਕ ਦਾ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਹਾਂ। ਤੇ ਇਹਦੇ ਨਾਲ ਇੱਕ ਡਾਇਰੈਕਸ਼ਨ ਹੈ, ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸੁਚਾਰੂ ਢੰਗ ਦੇ ਨਾਲ ਇਲੈਕਸ਼ਨ ਕਰਵਾਉਣਾ ਸਾਡੀ ਰਿਸਪੌਂਸਿਬਿਲਿਟੀ ਹੈ ਤੇ ਸਾਡਾ ਕੰਮ ਵੀ ਹੈ, ਜਿਹੜਾ ਕਿ ਆਪਾਂ ਪੂਰੇ ਅ, ਆਪਣੀ ਤਨਦੇਹੀ ਦੇ ਨਾਲ ਇਹਨੂੰ ਪੂਰੇ ਨੇਪਰੇ ਚਾੜਾਂਗੇ। ਇਸ ਅ, ਇਸ ਮੀਡੀਆ ਬਾਈਟ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਸਾਰੇ ਅਸਲਾ ਧਾਰਕਾਂ ਨੂੰ, because code of conduct ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀਗਾ ਕਿ ਇਕੱਤੀ ਤਰੀਕ ਤੱਕ, ਜਿਹੜੀ ਇਕੱਤੀ ਤਰੀਕ ਚਲੀ ਗਈ ਹੈ, ਇਕੱਤੀ ਮਾਰਚ ਤੱਕ ਸਾਰਿਆਂ ਨੇ ਆਪਣੇ ਜਿਹੜੇ ਅਸਲਾ ਸੀਗਾ ਉਹ ਡਿਪੋਜ਼ਿਟ ਕਰਵਾਉਣਾ ਸੀਗਾ, ਜਾਂ ਤਾਂ ਪੁਲਿਸ ਸਟੇਸ਼ਨ ਤੇ ਜਾਂ ਕਿਸੇ ਗਨ ਹਾਊਸ ਦੇ ਵਿੱਚ। ਅਗਰ ਕਿਸੇ ਨੇ ਉਹ ਅਸਲਾ ਹਾਲੇ ਤੱਕ ਨਹੀਂ ਜਮ੍ਹਾਂ ਕਰਾਇਆ, ਇੱਕ ਵਾਰੀ ਫੇਰ ਇਹਨਾਂ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ, ਜਲਦ ਤੋਂ ਜਲਦ ਜਿਹੜਾ ਅਸਲਾ ਜਿਹੜਾ ਆਪਣਾ ਡਿਪੋਜ਼ਿਟ ਕਰਾਉਣ, ਨਹੀਂ ਤਾਂ ਜਿਹੜੀ ਕਾਨੂੰਨ ਮੁਤਾਬਿਕ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਰ, ਜਿਵੇਂ ਇਕੱਤੀ ਤਰੀਕ ਤੱਕ ਹੈਗਾ।
ਦੇਖੋ, ਮੈਂ ਤੁਹਾਨੂੰ ਮੈਂ ਦੱਸ ਰਿਹਾ ਕਿ ਇਕੱਤੀ ਤਰੀਕ ਦੀ ਡੈਡਲਾਈਨ ਸੀਗੀ, ਡੈਡਲਾਈਨ ਤੋਂ ਕ੍ਰੋਸ ਕਰ ਚੁੱਕੇ ਹਾਂ। ਡੈਡਲਾਈਨ ਕ੍ਰੋਸ ਕਰਨ ਦਾ ਮਤਲਬ ਹੈ ਕਿ ਕਿਸੇ ਟਾਈਮ ਵੀ ਅਗਰ ਸਾਡੇ ਨੋਟਿਸ ਦੇ ਵਿੱਚ ਆਉਂਦਾ, ਅਸੀਂ ਐਕਸ਼ਨ ਲੈ ਸਕਦੇ ਹਾਂ। ਫਿਰ ਵੀ ਆਪਾਂ ਇੱਕ ਫਰਦਰ ਇੱਕ ਇਹਨਾਂ ਨੂੰ ਰਿਲੈਕਸੇਸ਼ਨ ਦੇ ਰਹੇ ਹਾਂ ਕਿ ਆਪਣਾ ਅਸਲਾ ਜਿਹੜਾ ਜਲਦ ਤੋਂ ਜਲਦ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਉਹ ਜਮ੍ਹਾਂ ਕਰਾਉਣ, ਸੋ that ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਜਿਹੜੇ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ।
ਪੰਜਾਬ 'ਚ ਛੇ ਥਾਵਾਂ ਤੇ ਭਾਜਪਾ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਨਾਲ ਭਾਜਪਾ ਨੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਦਿਨੇਸ਼ ਸਿੰਘ ਬੱਬੂ ਅਤੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਮਜ਼ਬੂਤ ਦਾਅਵੇਦਾਰ ਮੰਨੇ ਜਾਂਦੇ ਸਵਰਗੀ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ, ਜੋ ਵਿਨੋਦ ਖੰਨਾ ਦੇ ਜਾਣ ਤੋਂ ਬਾਅਦ ਪਿਛਲੇ ਕਈ ਸਾਲਾਂ ਤੋਂ ਲੋਕਾਂ ਦੀ ਸੇਵਾ ਕਰ ਰਹੀ ਹੈ ਤੇ ਇਸ ਵਾਰ ਲੋਕ ਸਭਾ ਚੋਣਾਂ ਗੁਰਦਾਸਪੁਰ ਹਲਕੇ ਦੇ ਲੋਕਾਂ ਨੂੰ ਪੂਰੀ ਉਮੀਦ ਸੀ ਕਿ ਪਾਰਟੀ ਭਾਜਪਾ ਦੀ ਤਰਫੋਂ ਕਵਿਤਾ ਖੰਨਾ ਨੂੰ ਮੈਦਾਨ ਵਿੱਚ ਉਤਾਰੇਗੀ, ਪਰ ਦਿਨੇਸ਼ ਸਿੰਘ ਬੱਬੂ ਦਾ ਨਾਂ ਐਲਾਨਣ ਤੋਂ ਬਾਅਦ ਹੁਣ ਕਵਿਤਾ ਖੰਨਾ ਵੱਲੋਂ ਗੁਰਦਾਸਪੁਰ ਦੇ ਲੋਕਾਂ ਵੱਲੋਂ ਉਹਨਾਂ ਨੂੰ ਮੈਦਾਨ ਵਿੱਚ ਉਤਾਰਨ ਦਾ ਐਲਾਨ ਕੀਤਾ ਗਿਆ। ਲੋਕ ਸਭਾ ਹਲਕਾ ਭਾਜਪਾ ਦੀ ਸੇਵਾ ਕਰਨ ਲਈ ਰਾਜਨੀਤੀ ਵਿੱਚ ਉਹ ਜ਼ਰੂਰ ਰਹੇਗੀ ਤੇ ਇੰਨਾ ਹੀ ਨਹੀਂ, ਉਹਨਾਂ ਨੇ ਗੁਰਦਾਸਪੁਰ ਹਲਕੇ ਤੋਂ ਲੋਕ ਸਭਾ ਚੋਣ ਲੜਨ ਦੇ ਸੰਕੇਤ ਵੀ ਦਿੱਤੇ ਹਨ।
विनोद जी के अंतिम क्षणों में उनको गुरदासपुर की चिंता थी और निरंतर चिंता रही, लेकिन अंतिम क्षणों तक वो गुरदासपुर के बारे में सोच रहे थे। और भगवान की दया से हमारे पास सब कुछ है, कोई ऐसी वस्तु नहीं जो हमारे पास नहीं है। और इसलिए विनोद जी ने तय किया कि वो सेवा करना चाहते हैं। जब हम यहाँ आए गुरदासपुर में, लोगों ने हमें इतना प्यार दिया है। विनोद जी को सत्रह साल और मुझे अब छब्बीस साल हुए यहाँ गुरदासपुर में। लोगों ने प्यार ही प्यार दिया है। विनोद जी के जाने के बाद यहाँ के लोग मेरा परिवार बन चुके हैं। मैंने यहाँ कविता और विनोद खन्ना फाउंडेशन स्थापित किया और गांव-गांव में जाकर हम काम कर रहे हैं बच्चों के फ्यूचर के लिए। और हमारा धर्म भी कहता है कि हमें सेवा करनी चाहिए और मैं इतना कहना चाहती हूँ कि पॉलिटिक्स से जो प्लेटफॉर्म आपको पॉलिटिक्स में मिलता है सेवा करने के लिए, वो कहीं और नहीं मिलता है। और मैंने निश्चय किया है कि मैं जिस तरह से विनोद जी ने लोगों की सेवा की, उसी तरह मैं करती रहूँगी और करने वाली हूँ। अभी मैंने ये आ, कोई निर्णय लिया नहीं है, लेकिन मैं इतना जानती हूँ कि पार्टियाँ सब समझदार हैं, वो उनको पता है कि सर्वेज में लगभग सत्तर ऐसे अस्सी प्रतिशत लोगों ने चाहा कि मैं उनकी मेंबर ऑफ पार्लियामेंट बनूं, तो ये सभी जानते हैं। और अभी मैं कहाँ जाऊंगी, इंडिपेंडेंट लड़ूंगी या कैसे करूंगी, मैंने कोई निर्णय नहीं लिया है। ये मान के चलो कि मुझे सेवा करनी है गुरदासपुर की और मैं सेवा करूंगी किसी भी हाल में।
ਕਮਿਸ਼ਨ ਵੱਲੋਂ ਦੇਸ਼ ਭਰ 'ਚ ਚੋਣ ਜਾਬਤਾ ਲਗਾਉਣ ਤੋਂ ਬਾਅਦ ਪੁਲਿਸ ਵੱਲੋਂ ਵੀ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਖਤੀ ਦਿਖਾਈ ਜਾ ਰਹੀ ਹੈ, ਜਿਸ ਦੇ ਚਲਦੇ ਬਟਾਲਾ ਸ਼ਹਿਰ 'ਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਜੋ ਪੂਰੇ ਸ਼ਹਿਰ ਵਿੱਚ ਦੀ ਹੁੰਦੇ ਹੋਏ ਖਤਮ ਹੋਏ ਤੇ ਉੱਥੇ ਫਲੈਗ ਮਾਰਚ ਦੀ ਅਗਵਾਈ ਕਰਦੇ ਐਸਐਸਪੀ ਬਟਾਲਾ ਅਸ਼ਵਨੀ ਗਟਿਆਲ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕਰੜੇ ਪ੍ਰਬੰਧ ਵੀ ਕੀਤੇ ਗਏ ਹਨ।
ਅ, ਇਹ ਜੋ ਇਲੈਕਸ਼ਨ ਜੋ ਹੈਗੇ ਜੀ ਆਪਣੀ ਲੋਕ ਸਭਾ ਚੋਣ ਦੋ ਹਜ਼ਾਰ ਚੌਵੀ, ਉਹਦੇ ਅ, ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਔਰ ਇਹਦੇ ਵਿੱਚ ਜੋ ਬੀਐਸਐਫ ਜੋ ਸਾਡੇ ਸਾਡੇ ਕੋਲ ਆਈ ਹੋਈ ਹੈ, ਬਾਹਰ ਤੋਂ ਫੋਰਸ ਜੋ ਆਈ ਹੈ, ਉਹ ਵੀ ਸਾਡੇ ਨਾਲ ਹੈਗੀ ਆ। ਔਰ ਤੁਹਾਡੇ ਮੀਡੀਆ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਚੱਲ ਰਿਹਾ ਹੋ, ਉਹਨਾਂ ਉਹ ਉਹਨਾਂ ਦੇ ਨੌਲੇਜ 'ਚ ਆਵੇ, ਉਹਨੂੰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰ ਲੈਣ। ਸਭ ਤੋਂ ਇੰਪੋਰਟੈਂਟ ਹੈਗਾ ਔਰ ਸਭ ਤੋਂ ਜੋ ਟੋਲ ਫ੍ਰੀ ਸਾਡਾ ਨੰਬਰ ਹੈਗਾ ਇੱਕ ਸੌ ਬਾਰਾਂ, ਉਹਦੇ ਵਿੱਚ ਇਨਫੋਰਮ ਕਰਕੇ ਤੁਰੰਤ ਅ, ਸਾਨੂੰ ਦੱਸ ਦੇਣ ਕਿ ਤਾਂ ਕਿ ਉਹਦੇ ਉੱਤੇ ਕਾਰਵਾਈ ਹੋਵੇ ਔਰ ਇਹ ਇਲੈਕਸ਼ਨ ਜੋ ਹੈਗਾ ਕੰਪਲੀਟਲੀ ਫ੍ਰੀ ਐਂਡ ਫੇਅਰ ਚਲੇ ਜਾਣ।
ਸਰ, ਕਿੰਨੀ ਪੈਰਾਮਿਲਟਰੀ ਫੋਰਸ ਆ, ਕਿੰਨੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਬਾਹਰੋਂ ਮੰਗਵਾਈਆਂ ਗਈਆਂ ਨੇ?
ਅੱਜ ਅ, ਹੁਣ ਤੱਕ ਦੀ ਜੋ ਹੈਗੇ ਜੀ ਸਾਡੇ ਕੋਲ ਬਟਾਲਾ ਜ਼ਿਲ੍ਹੇ ਦੇ ਵਿੱਚ ਇੱਕ ਕੰਪਨੀ ਜੋ ਬੀਐਸਐਫ ਦੀ ਆਈ ਹੋਈ ਹੈ ਪੈਰਾਮਿਲਟਰੀ ਦੀ, ਔਰ ਹਲੇ ਸਟੇਟ ਪੁਲਿਸ ਦਾ ਜੋ ਐਸਏਪੀ ਜਿਹਨਾਂ ਨੂੰ ਕਹਿੰਦੇ ਆਪਾਂ ਸਟੇਟ ਆਰਮਡ ਪੁਲਿਸ, ਉਹਦਾ ਅਲੋਕੇਸ਼ਨ ਹਲੇ ਅ, ਹਾਲੇ ਹਾਲੇ ਸਾਨੂੰ ਹੋਇਆ ਨਹੀਂ ਹੈਗਾ। ਜਿਵੇਂ ਅ, ਜਿਵੇਂ ਮੈਂ ਪਹਿਲੇ ਵੀ ਦੱਸ ਦਿੱਤੀ ਸੀਗੀ ਜੀ, ਅ, ਜੈਸੇ ਹੀ ਆਪਣੀ ਇਲੈਕਸ਼ਨ ਦਾ ਜੋ ਡੇਟ ਨੇੜੇ ਹੋਊਗਾ, ਉਸ ਵੇਲੇ ਜੋ ਹੈਗਾ ਉੱਥੋਂ ਫਿਰ ਬਾਹਰੀ ਸਟੇਟ ਤੋਂ ਬਾਹ- ਬਾਹਰੀ ਜਦੋਂ first phase, second phase, third phase, ਉੱਥੋਂ ਜਦੋਂ ਫੋਰਸ ਫ੍ਰੀ ਹੋ ਜਾਂਦੀ ਹੈ, ਉਹਦੀ ਮੂਵਮੈਂਟ ਜੋ ਹੈਗਾ ਅਗਲੇ ਵਾਲੇ ਸਟੇਟ ਦੇ ਵਿੱਚ ਆ ਜਾਂਦੀ ਹੈਗੀ। ਜੀ
ਗੈਰ ਵਿਰੋਧੀ ਅਨਸਰ ਔਰ ਸਿਵਲੀਅਨ ਲੋਕਾਂ ਤੇ ਇਸ ਫਲੈਗ ਮਾਰਚ ਦਾ ਕੀ ਅਸਰ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚ ਜੋ ਬੰ ਜੋ ਅ, ਆਪਣੀ ਸਿਵਲੀਅਨ ਹੈ, ਕਾਮਨ ਪਬਲਿਕ ਹੈ, ਉਹਨਾਂ ਨੂੰ ਇੱਕ ਕੌਨਫੀਡੈਂਸ ਦਾ ਫੀਲ ਹੋਊਗਾ ਔਰ ਜੋ ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ, ਕਿਉਂਕਿ ਉਹਨਾਂ ਨੂੰ ਅ, ਇੱਕ ਇਹ ਮੈਸੇਜ ਮਿਲ ਜੂਗਾ ਜੀ ਫੋਰਸ ਪੂਰੀ ਤਾਇਨਾਤ ਯਹਾਂ ਪੇ ਅਲਰਟ ਹੈ ਔਰ ਤੈਨਾਤ ਨੇ ਔਰ ਉਹ ਲੋਕਾਂ ਵਾਸਤੇ ਖੜੇ ਨੇ। ਔਰ ਇਹਦੇ ਵਿੱਚ I hope ਕਿ ਜੋ ਪਬਲਿਕ ਵੀ ਸਾਡਾ ਅ, ਸਾਥ ਦੇਊਗੀ ਔਰ ਉਹ ਸਾਨੂੰ ਇਨਫੋਰਮੇਸ਼ਨ ਵੀ ਦੇਊਗੀ ਉਹਦੇ ਆ- ਉਹਨਾਂ ਦੇ ਆਲੇ ਦੁਆਲੇ ਦੇ ਵਿੱਚ ਜੋ ਵੀ ਅ, ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। ਬਿਲਕੁਲ, thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।